ਬਾਰੇ ਦਾ ਪਤਾ ਨਹੀਂ ਹੈ। ਉਹਨਾਂ ਦੀ ਬੇਨਤੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋ। ਆਪਾਂ ਬਿਲਕੁਲ ਘੈਂਟ ਤੇ ਅੱਜ ਦੇ ਵਲੋਗ ਵਿੱਚ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰੇ ਵੱਲੋਂ ਵੀ।
ਤੇ ਅੱਜ ਹੋਣੀ ਆਤਿਸ਼ਬਾਜ਼ੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪ੍ਰਕਾਸ਼ ਪੁਰਬ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੇ ਟ੍ਰੇਨ ਵੀ ਆਪਣੀ ਆ ਗਈ ਹੈ ਤੇ ਬਸ ਹੁਣ ਆਪਣੀ ਤਿਆਰੀ ਹੈ। ਚਲਿਏ, ਬੜੀਆਂ ਰੌਣਕਾਂ ਲੱਗਣ ਹੋਈਆਂ। ਪ੍ਰਕਾਸ਼ ਪੁਰਬ ਦੇ ਐਨੀ ਐਕਸਾਈਟਮੈਂਟ ਹੈ ਨਾ, ਫਸਟ ਟਾਈਮ Amritsar ਪ੍ਰਕਾਸ਼ ਪੁਰਬ ਦੇਖਣਾ ਹੈ ਲਾਈਵ, ਕਿਉਂਕਿ ਪਹਿਲਾਂ ਆਪਾਂ ਦੇਖਿਆ ਹੈ ਵੀਡੀਓ ਤੇ, ਐਤਕੀ ਆਪਾਂ ਲਾਈਵ ਦੇਖਣਾ ਹੈ। ਉਹ ਜਿਹੜੀ ਆਤਿਸ਼ਬਾਜ਼ੀ ਹੋਣੀ ਹੈ, ਜਿਹੜੀ ਉੱਥੇ ਡੈਕੋਰੇਸ਼ਨ ਹੋਈ ਹੈ, ਵਾਹ, ਵੇਖ ਕੇ ਮੈਂ ਕਹਿੰਦਾ ਸਕੂਨ ਮਿਲ ਜਾਏਗਾ ਇੱਕ ਵਾਰ ਤਾਂ। ਅੰਮ੍ਰਿਤਸਰ ਦੇ ਸਟੇਸ਼ਨ ਆਪਾਂ ਪਹੁੰਚ ਗਏ ਹਾਂ ਤੇ ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਤੇ 8:30 ਹੋਣ ਵਾਲੇ ਨੇ। ਇੱਧਰ ਧੁੱਪ ਜਿਹੀ ਨਿਕਲ ਗਈ।
ਐ ਲੱਗ ਰਿਹਾ ਜਿਵੇਂ ਸਿਆਲਾਂ ਦਾ ਦਿਨ ਨਹੀਂ ਹੁੰਦਾ ਹੈਗਾ। ਧੁੱਪ ਚੜ੍ਹੀ, ਬੜੀ ਵਧੀਆ ਲੱਗ ਰਹੀ ਧੁੱਪ ਸੇਕਣ। ਮੈਂ ਕਹਿੰਦਾ ਆਪਾਂ ਧੁੱਪ ਨਾ ਸੇਕ ਲਈਏ 5 ਮਿੰਟ।
ਤੂੰ ਇੱਥੇ ਲੰਮਾ ਪੈ ਜਾ।
ਸਟੇਸ਼ਨ 1931 ਦੇ ਉਦੋਂ ਬਣਿਆ ਸਟੇਸ਼ਨ, ਹੈ ਨਾ?
ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਲਾਗੇ ਪਹੁੰਚ ਗਏ ਹਾਂ। ਹੁਣ ਆਪਣਾ ਇੱਕੋ ਹੀ ਕੰਮ, ਪਹਿਲਾਂ ਰੂਮ ਲੈਣਾ ਕਿ ਪਹਿਲਾਂ ਮੱਥਾ ਟੇਕਣਾ?
ਬਾਕੀ ਵੇਖ ਲੈਂਦੇ ਆ, ਚੱਲ।
ਰੂਮ ਲੈਣਾ ਆਪਾਂ ਜਾਂ ਪਹਿਲਾਂ ਦੇਖਦੇ ਹਾਂ ਫਿਰ, ਜਿੱਦਾਂ ਵੀ ਬਣਿਆ ਸਿਸਟਮ।
ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ।
ਤਵ ਚਰਨਨ ਮਨ ਰਹੈ ਹਮਾਰਾ। ਅਪਨਾ ਜਾਨ ਕਰੋ ਪ੍ਰਤਿਪਾਰਾ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। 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 ਐਸੋ ਰਾਜ ਛੋਡਿਓ ਦੂਜਾ ਕੌਣ ਧਿਆਈਐ? ਐਸੋ ਰਾਜ ਛੋਡਿਓ ਦੂਜਾ ਕੌਣ ਧਿਆਈਐ? ਐਸੋ ਰਾਜ ਛੋਡਿਓ ਦੂਜਾ ਕੌਣ ਧਿਆਈਐ? ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।
ਇਹ ਤੁਹਾਡੀ ਸਾਡੀ ਬੇਨਤੀ ਆਮ ਸਿੱਖਾਂ ਦੀ, ਜਿਨ੍ਹਾਂ ਨੂੰ ਸੱਚੀ ਤੇ ਕੱਚੀ ਬਾਣੀ ਦਾ ਪਤਾ ਨਹੀਂ ਹੈ, ਉਹਨਾਂ ਦੀ ਬੇਨਤੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਆਇਓ।
ਹੁਣ ਆਪਾਂ ਆ ਗਏ ਰੂਮ ਤੇ, ਤੇ ਆਪਾਂ ਦਰਸ਼ਨ ਮੇਲੇ ਕਰ ਰਹੇ ਨੇ। ਦਰਸ਼ਨ ਮੇਲੇ ਆਪਾਂ ਕੀਤੇ ਨੇ 9:12 ਤੇ ਆਪਾਂ ਲਾਈਨ 'ਚ ਲੱਗੇ ਸੀ ਤੇ ਲਗਭਗ 12:30 ਵਜੇ ਆਪਣੇ ਦਰਸ਼ਨ ਹੋਏ ਨੇ, ਜਿਹੜੇ ਤੇ ਮਤਲਬ ਕਾਫੀ ਜ਼ਿਆਦਾ ਸੰਗਤ ਆਈ ਹੋਈ ਸੀ ਅੱਜ, ਬਹੁਤ ਜ਼ਿਆਦਾ। ਤੇ ਰਾਤ ਨੂੰ ਆਤਿਸ਼ਬਾਜ਼ੀ ਹੋਏਗੀ ਤੇ ਆਪਾਂ ਆਤਿਸ਼ਬਾਜ਼ੀ ਤੇ ਹੁਣ ਸ਼ਾਮ ਨੂੰ ਚੱਲਦੇ ਹਾਂ, ਥੋੜ੍ਹੀ ਦੇਰ ਰੈਸਟ ਕਰਕੇ ਮਿਲਦੇ ਹਾਂ ਫਿਰ।
Amritsar ਦੇ ਲਾਗੇ ਆ ਦੇਖੋ ਕਬੂਤਰ ਕਿੰਨੇ ਜ਼ਿਆਦਾ ਹਨਾ, ਕਿੰਨੇ ਘੈਂਟ ਲੱਗਦੇ ਨੇ ਉਹ।